ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। ਪੰਜਾਬੀ ਸਿੰਗਰ INDERJIT NIKKU ਨੂੰ ਤੁਸੀਂ ਸਾਰਿਆਂ ਨੇ ਜਾਣਦੇ ਹੋਵੋਗੇ ਅਤੇ ਗਾਣੇ ਵੀ ਜ਼ਰੂਰ ਸੁਣੇ ਹੋਣਗੇ। ਤੁਹਾਨੂੰ ਦੱਸ ਦਈਏ ਕਿ SIDHU ਮੂਸੇਵਾਲੇ ਦੇ ਬਾਰੇ INDERJIT NIKKU ਨੇ ਕੁਝ ਅਜਿਹਾ ਕਹਿ ਦਿੱਤਾ, ਜਿਸ ਤੋਂ ਬਾਅਦ ਕਿ SIDHU ਆਰਮੀ ਜਿਹੜੀ ਕਿ ਕਮੈਂਟਾਂ ਦੇ ਵਿੱਚ ਜਵਾਬ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ INDERJIT NIKKU ਨੇ SIDHU ਮੂਸੇਵਾਲੇ ਨੂੰ ਇਹ ਕੁਝ ਕਹਿ ਦਿੱਤਾ ਕਿ ਸਟੇਜ ਦੇ ਉੱਪਰ ਕਈ ਵਾਰ SIDHU ਹੱਥ ਘੜੀਆਂ ਲਾ ਕੇ ਗਿਆ ਤੇ ਕਈ ਵਾਰ ਟੈਂਕਾਂ ਦੇ ਵਿੱਚ ਵੀ ਦਿਖਾਈ ਦਿੱਤਾ ਸੀਗਾ ਅਤੇ ਸਟੇਜ ਦੇ ਉੱਪਰ SIDHU ਮੂਸੇਵਾਲੇ ਨਾਲ ਬਹੁਤ ਸਾਰੇ ਜਿਹੜੇ ਕਿ ਉਹ ਬੰਦੇ ਵੀ ਹੁੰਦੇ ਸੀਗੇ। ਆਖਿਰਕਾਰ INDERJIT NIKKU ਨੇ ਹੋਰ ਕਿਹੜੀਆਂ ਗੱਲਾਂ ਕੀਤੀਆਂ ਨੇ SIDHU ਮੂਸੇਵਾਲੇ ਦੇ ਬਾਰੇ ਅਤੇ INDERJIT NIKKU ਨੇ ਇਹ ਵੀ ਕਹਿ ਦਿੱਤਾ ਕਿ SIDHU ਮੂਸੇਵਾਲੇ ਦੀ ਮੌਤ ਦਾ ਕਾਰਨ ਵੀ SIDHU ਮੂਸੇਵਾਲੇ ਦਾ ਦਿਖਾਵਾ ਹੀ ਬਣਿਆ ਹੈ, ਜਿਹੜਾ ਕਿ SIDHU ਮੂਸੇਵਾਲੇ ਨੇ ਸਟੇਜ ਦੇ ਉੱਪਰ ਦਿਖਾਵਾ ਕੀਤਾ ਸੀਗਾ ਜਾਂ ਹੋਰ ਜਗ੍ਹਾ ਦੇ ਉੱਪਰ ਦਿਖਾਵਾ ਕੀਤਾ ਸੀਗਾ। ਆਓ ਤੁਹਾਨੂੰ ਅਸੀਂ ਵੀਡੀਓ ਦਿਖਾ ਦਿੰਦੇ ਹਾਂ INDERJIT NIKKU ਦੀ, ਜ਼ਰੂਰ ਵੀਡੀਓ ਨੂੰ ਐਂਡ ਤੱਕ ਦੇਖਿਓ।
ਮੂਸੇਵਾਲੇ ਨੂੰ ਜਦੋਂ ਵੀ ਸਟੇਜ ਤੇ ਗਿਆ, ਕਿਸੇ ਵੀ ਬਾਹਰਲੀ ਕੰਟਰੀ ਕਿਤੇ ਵੀ ਗਿਆ, ਉਹ ਇੱਕ ਚੀਜ਼ ਹਮੇਸ਼ਾ ਕੁਝ ਨਾ ਕੁਝ ਕਰਦਾ ਸੀ।
ਹੂੰ।
ਕਦੇ ਕਿਤੇ ਹੱਥ ਕੜੀਆਂ ਲਾ ਕੇ ਜਾ ਰਿਹਾ, ਕਦੇ ਕਿਤੇ ਟੈਂਕ ਤੇ ਜਾ ਰਿਹਾ, ਕਦੇ ਕਿਤੇ ਕੁਝ ਦਿਖਾਵਾ ਕਰਕੇ ਜਾ ਰਿਹਾ। ਉਹ ਜਦ ਕਿ ਉਹਦੇ ਕੋਲ ਕਲਾ ਬਹੁਤ ਸੀ, ਬਿਨਾਂ ਕਲਾ ਤੋਂ ਤਾਂ ਕੋਈ ਬੰਦਾ ਅੱਗੇ ਨਹੀਂ ਜਾ ਸਕਦਾ ਨਾ।
ਹੂੰ। ਬਿਲਕੁਲ।
ਉਹਨੇ ਕਲਾ ਦੇ ਨਾਲ ਨਾਲ ਆਹ ਚੀਜ਼ਾਂ ਵੀ ਅਡਾਪਟ ਕਰ ਲਈਆਂ ਜੋ ਅੱਜ ਦੇ ਬੱਚੇ ਕਰਦੇ ਨੇ। ਦਿਖਾਵਾ ਵੀ ਜ਼ਰੂਰੀ ਹੈ ਕਿਤੇ ਨਾ ਕਿਤੇ।
ਹੂੰ।
ਉਹ ਦਿਖਾਵੇ ਨੇ ਉਹਨੂੰ ਕਿੱਥੇ ਪਹੁੰਚਾਇਆ, ਬੰਦਾ ਨਜ਼ਰੀ ਚੜ੍ਹਿਆ ਰਹਿੰਦਾ।
ਨਜ਼ਰੀ ਚੜਿਆ ਰਹਿੰਦਾ ਬੰਦਾ। ਬਿਲਕੁਲ।
ਪਰ ਉਹ ਲੋਕਾਂ ਨੂੰ ਰਾਸ ਨਹੀਂ ਆਇਆ, ਇਸ ਕਰਕੇ ਲੋਕਾਂ ਨੂੰ ਲੱਗਿਆ ਵੀ ਇਹ ਤਾਂ ਸਾਡੀ ਰੋਟੀ ਪਾਣੀ ਬੰਦ ਕਰੂ।
ਸੋ ਹੂੰ। ਹੂੰ।
ਦੇਖ ਲਓ ਵਿਚਾਰੇ ਦਾ ਹਸ਼ਰ ਕੀ ਹੋਇਆ ਇਹਦਾ।
ਬਿਲਕੁਲ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਸ ਦੇ ਵਿੱਚ ਕਿ INDERJIT NIKKU ਦੀਆਂ ਗੱਲਾਂ ਤੁਸੀਂ ਸੁਣ ਲਈਆਂ ਹੋਣੀਆਂ ਤੇ ਵੀਡੀਓ ਵੀ ਦੇਖ ਲਈ ਹੋਣੀ ਕਿ INDERJIT NIKKU ਕੀ ਕਹਿਣਾ ਚਾਹੁੰਦਾ ਸੀਗਾ SIDHU ਮੂਸੇਵਾਲੇ ਦੇ ਬਾਰੇ ਅਤੇ ਕਿਹੜੀਆਂ ਗੱਲਾਂ ਕੀਤੀਆਂ ਨੇ INDERJIT NIKKU ਨੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਇੱਦਾਂ ਦੀਆਂ ਨਵੀਆਂ ਤਾਜ਼ੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ।